ਹਾਂਜੀ, ਸਤਿ ਸ੍ਰੀ ਅਕਾਲ ਜੀ, welcome to back my channel. So ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ Salt mine ਬਾਰੇ ਦੱਸਾਂਗੇ, ਜੋ ਕਿ ਤੁਸੀਂ ਸਾਰੇ ਸੋਚਦੇ ਹੋਵੋਗੇ ਜਿਹੜਾ ਲੂਣ ਆ ਸਮੁੰਦਰ ਤੋਂ ਹੀ ਮਿਲਦਾ ਹੈ, ਬਟ ਇਹ ਮੈਨੂੰ ਵੀ ਲੱਗਦਾ ਸੀ ਕਿ ਜਿਹੜਾ ਲੂਣ ਆ ਸਮੁੰਦਰ ਤੋਂ ਮਿਲਦਾ। ਅੱਜ ਮੈਂ ਵੀ ਪਹਿਲੀ ਵਾਰ ਲੂਣ ਦੀ ਮਾਈਨਸ ਵੇਖੀਆਂ, ਲੂਣ ਦੀਆਂ ਖਦਾਨਾਂ ਦੇਖੀਆਂ, ਜਿਹਨੂੰ ਪੰਜਾਬੀ 'ਚ ਕਹਿ ਸਕਦੇ ਹਾਂ। ਸੋ ਆਪਾਂ ਹੁਣ ਟਿਕਟ ਕਾਊਂਟਰ ਵੱਲ ਜਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਟਿਕਟ ਬਾਈ ਕਰਾਂਗੇ, ਤਾਂ ਰਸਤੇ ਦੇ ਵਿੱਚ ਤੁਹਾਨੂੰ ਕੁਝ ਵਿਊ ਦਿਖਾਉਂਦੇ ਆ ਜੀ, ਜਿਹੜੇ ਮਤਲਬ ਮਾਈਨਸ ਲਈ ਮਤਲਬ ਕਈ ਰੇਲ ਗੱਡੀਆਂ ਦੇ ਇੰਜਨ ਯੂਜ਼ ਕੀਤੇ ਜਾਂਦੇ ਸੀ। ਸੋ ਆਹ ਜਿਹੜਾ ਇੰਜਨ ਆ, ਇਸ ਨੂੰ ਮਾਈਨ ਦੇ ਵਿੱਚੋਂ ਲੂਣ ਮਤਲਬ Salt ਬਾਹਰ ਕੱਢਣ ਲਈ ਵਰਤਿਆ ਜਾਂਦਾ ਸੀ ਉਸ ਟਾਈਮ ਦੇ ਵਿੱਚ, ਇਸ ਦੀ ਮਦਦ ਦੇ ਨਾਲ। ਸੋ ਜੋ ਉੱਪਰ ਵਾਲਾ ਇੰਜਨ ਦੇਖ ਰਹੇ ਆ, ਇਸ ਇੰਜਨ ਦੀ ਮਦਦ ਦੇ ਨਾਲ ਸਾਰੇ ਮਤਲਬ ਲੂਣ ਨੂੰ ਟਰਾਂਸਪੋਰਟ ਕੀਤਾ ਜਾਂਦਾ ਸੀ ਪੋਲੈਂਡ 'ਚ ਜਾਂ ਅਨਦਰ ਸਿਟੀ ਦੇ ਵਿੱਚ। ਤੇ ਜਿਹੜਾ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਮਤਲਬ ਇਹਦੇ ਅੰਦਰ ਮਾਈਨ ਆ, ਪਰ ਇਹ ਦੇਖਣ ਨੂੰ ਬਹੁਤ ਛੋਟਾ, ਇਹ ਦੇਖਣ ਨੂੰ ਸਮੋਲ ਜਿਹਾ ਲੱਗੂ, ਪਰ ਇਹ 2400 ਏਕੜ ਦੇ ਵਿੱਚ, ਕਹਿੰਦੇ ਕਿੱਲੇ ਦੇ ਵਿੱਚ ਫੈਲਿਆ। ਸੋ ਆਪਾਂ ਸਭ ਤੋਂ ਪਹਿਲੇ ਟਿਕਟ ਬਾਈ ਕੀਤੀ, ਜਿਹਦਾ ਟਿਕਟ ਦਾ ਪ੍ਰਾਈਸ ਸੀ 128 ਜ਼ਲੋਟੀ, ਜੋ ਇੰਡੀਆ ਰੁਪੀਸ ਦੇ ਹਿਸਾਬ ਨਾਲ 2500 ਇੰਡੀਅਨ ਰੁਪੀਸ ਬਣ ਜਾਂਦਾ ਵਾ। ਸੋ ਸਾਡਾ 2500 ਪ੍ਰਾਈਸ ਆ, ਤੇ ਤੁਸੀਂ ਬਾਏ ਮਸ਼ੀਨ ਦੇ ਨਾਲ ਵੀ ਖਰੀਦ ਸਕਦੇ ਜੇ ਕਾਊਂਟਰ ਤੇ ਨਹੀਂ ਖਰੀਦਣੀ ਤਾਂ। ਇਸ ਵਿੱਚ ਤੁਸੀਂ ਦੇਖ ਸਕਦੇ ਆ ਨੋਰਮਲ ਫੇਅਰ 128 ਆ, ਜਾਂ ਤੁਸੀਂ 100 ਜਾਂ ਕੋਈ ਡਿਸਕਾਊਂਟ ਵਾਲਾ ਜਾਂ ਓਲਡ ਸਿਟੀਜ਼ਨ, ਉਹਦੇ ਲਈ 108 ਜ਼ਲੋਟੀਆਂ ਵਾ। ਸੋ ਇਹਦੇ ਵਿੱਚ ਤੁਹਾਨੂੰ ਟੂਰ ਗਾਈਡ ਮਿਲਦਾ ਵਾ ਤੇ 5 ਕਿਲੋਮੀਟਰ ਟੋਟਲ ਹੁੰਦਾ ਵਾ ਜਿਹਦੀ ਵੋਕ ਕਰਨੀ ਪੈਂਦੀ ਅੰਦਰ। ਸੋ ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਟੂਰ ਗਾਈਡ ਵੀ ਮਿਲਦਾ ਵਾ। ਤੇ ਇਸ ਤੇ ਆਪਾਂ ਅੰਦਰ ਜਾਣਾ ਵਾ, ਆਪਣਾ 1:30 ਵਜੇ ਦਾ ਟਾਈਮ ਆ। ਸੋ 20 ਮਿੰਟ ਰਹਿ ਗਏ ਆ ਸਾਨੂੰ ਅੰਦਰ ਜਾਣ ਨੂੰ, ਤੇ 20 ਮਿੰਟ ਬਾਅਦ ਤੁਹਾਨੂੰ। ਸੋ ਫਾਈਨਲੀ 20 ਮਿੰਟ ਵੇਟ ਕਰਨ ਤੋਂ ਬਾਅਦ ਸਾਡੀ ਟਰਨ ਆ ਗਈ ਆ। ਗਰੁੱਪ ਵਾਈਜ਼ ਤੁਹਾਨੂੰ ਅੰਦਰ ਖੜਦੇ ਆ। ਸੋ ਅਸੀਂ 800 ਸਟੈਪ ਜ਼ਮੀਨ ਦੇ ਥੱਲੇ ਜਾ ਰਹੇ ਹਾਂ, 800 ਸਟੈਪ ਜ਼ਮੀਨ ਦੇ ਥੱਲੇ ਜਾ ਰਹੇ ਹਾਂ ਜਿਹੜੀਆਂ।